ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਨੇ ਇਨਸਾਨ ਦੇ ਅੰਦਰ ਕਿੰਨੀ ਤਾਕਤ ਪਾਈ ਆ, ਅੱਜ ਆਪਾਂ ਇਸ ਵੀਡੀਓ ਤੋਂ ਜਾਣਾਂਗੇ। ਇਹ ਬੰਦਾ, ਇਹਦਾ ਨਾਮ ਹੈਗਾ ਐਡੀ ਹਾਲ ਤੇ ਇਹ ਬੰਦੇ ਨੇ 500 ਕਿਲੋ ਦਾ weight ਭਾਰ ਚੱਕਿਆ ਤੇ ਇਹ ਬੰਦੇ ਨੇ ਦੱਸਿਆ ਕਿ ਇਹਨੂੰ ਇਹਦੇ ਡਾਕਟਰਾਂ ਨੇ, ਇਹਦੇ ਪ੍ਰਮੋਟਰਾਂ ਨੇ, ਹਰ ਬੰਦੇ ਨੇ, 99% ਲੋਕਾਂ ਨੇ ਇਹਨੂੰ ਕਿਹਾ ਸੀ ਕਿ ਤੂੰ ਇਹ ਕਰ ਨਹੀਂ ਸਕਦਾ, ਇਹ ਇੰਪੋਸੀਬਲ ਆ ਇੱਕ ਇਨਸਾਨ ਦੇ ਵਾਸਤੇ ਇੰਨਾ weight ਚੱਕਣਾ। ਫਿਰ ਇਹ ਕਹਿੰਦਾ ਇੱਕ ਸਾਇੰਟਿਸਟ ਸੀਗਾ, ਉਹ ਸਾਇੰਟਿਸਟ ਨੇ ਮੈਨੂੰ ਇੱਕ ਗੱਲ ਸਮਝਾਈ ਕਿ ਕਿੱਦਾਂ ਮੈਂ ਇਹ weight ਚੱਕ ਸਕਦਾ, ਕਿ ਮੈਨੂੰ ਮੇਰੇ ਦਿਮਾਗ ਨੂੰ ਟ੍ਰਿਕ ਕਰਨਾ ਪੈਣਾ ਤੇ ਉਹ ਟ੍ਰਿਕ ਨਾਲ ਮੈਂ ਇਹ weight ਚੱਕਿਆ। ਇਹਦੀ ਇੰਟਰਵਿਊ ਦੇ ਵਿੱਚੋਂ ਕੁਝ ਕੁ ਗੱਲਾਂ ਨੇ ਅੰਗਰੇਜ਼ੀ ਦੇ ਵਿੱਚ, ਪਹਿਲਾਂ ਆਪਾਂ ਸੁਣਦੇ ਹਾਂ, ਫਿਰ ਅੱਗੇ ਗੱਲ ਕਰਦੇ ਹਾਂ।
The promoters of Strongman said it was impossible. The other strongman said it was impossible. And I'd say 99% of the fans said it was impossible. There's a scientist that broke it down for me, and he's like, "Luke," he's like, "you aren't going to lift this. It's like the only way the human body can lift this kind of weight is if you trigger the fight or flight scenario." And then when I got my hands on the bar and I closed my eyes, that's when I was like, my mind just went into a different dimension almost. I wasn't lifting, I wasn't Eddie Hall lifting that weight in the arena. I was Eddie Hall in a different place, in this scenario.
ਹਾਂਜੀ, ਇਹ ਬੰਦਾ ਕਹਿੰਦਾ ਕਿ ਮੈਨੂੰ ਇੱਕ ਸਾਇੰਟਿਸਟ ਮਿਲਿਆ, ਉਹਨੇ ਮੈਨੂੰ ਇਹ ਗੱਲ ਦੱਸੀ ਕਿ ਉੱਦਾਂ ਇਨਸਾਨ ਦੇ ਸਰੀਰ ਵਾਸਤੇ ਇੰਨਾ ਵਜਨ ਚੱਕਣਾ ਇੰਪੋਸੀਬਲ ਆ, ਇਹ ਹੋ ਨਹੀਂ ਸਕਦਾ, ਪਰ ਜੇ ਤੈਂ ਚੱਕਣਾ ਤਾਂ ਤੈਨੂੰ ਤੇਰੇ ਦਿਮਾਗ ਦੇ ਨਾਲ ਗੇਮ ਖੇਡਣੀ ਪੈਣੀ ਆ। ਗੇਮ ਕੀ ਖੇਡਣੀ ਪੈਣੀ ਆ? ਤੈਨੂੰ ਤੇਰੇ ਦਿਮਾਗ ਨੂੰ ਇਹ ਕਹਿਣਾ ਪੈਣਾ ਕਿ ਤੇਰੇ ਜਿਹੜੇ ਬੱਚੇ ਨੇ ਉਹ ਮੁਸ਼ਕਲ ਦੇ ਵਿੱਚ ਨੇ ਤੇ ਉਹਨਾਂ ਦੇ ਉੱਤੇ ਕੋਈ ਬਹੁਤ ਭਾਰੀ ਗੱਡੀ ਡਿੱਗ ਪਈ ਤੇ ਤੂੰ ਉਹਨਾਂ ਨੂੰ ਕੱਢਣ ਵਾਸਤੇ ਉਹ ਗੱਡੀ ਚੱਕਣੀ ਆ। ਤੇ ਇਹ ਕਹਿੰਦਾ ਉਸ ਸਮੇਂ ਮੈਂ ਕਿਸੇ ਹੋਰ ਡਾਇਮੈਂਸ਼ਨ ਦੇ ਵਿੱਚ ਚਲਿਆ ਗਿਆ ਸੀ, ਕਿਉਂਕਿ ਮੈਂ ਮੇਰੇ ਦਿਮਾਗ ਦੇ ਵਿੱਚ ਬਾਰ-ਬਾਰ ਇਹੀ ਕਹੀ ਜਾਂਦਾ ਸੀ ਕਿ ਮੈਂ ਮੇਰੇ ਬੱਚਿਆਂ ਨੂੰ ਬਚਾਉਣਾ, ਮੈਂ ਮੇਰੇ ਬੱਚਿਆਂ ਨੂੰ ਬਚਾਉਣਾ। ਤੇ ਕਹਿੰਦਾ ਉਸੇ ਤਰੀਕੇ ਦੇ ਨਾਲ ਮੈਂ ਉਹ ਵਜਨ ਚੱਕਿਆ। ਕਹਿੰਦਾ ਜਦੋਂ ਮੈਂ ਉਹ ਵਜਨ ਚੱਕਿਆ, ਉਸ ਸਮੇਂ ਕਹਿੰਦਾ ਉਹ ਵਜਨ ਮੇਰੇ ਵਾਸਤੇ 500 kg ਦਾ ਨਹੀਂ ਸੀਗਾ, 500 ਕਿਲੋ ਦਾ ਨਹੀਂ ਸੀ। ਪਰ ਜਦੋਂ ਕਹਿੰਦਾ ਮੈਂ ਵਜਨ ਚੱਕ ਕੇ ਰੱਖਿਆ, ਉਸ ਸਮੇਂ ਕਹਿੰਦਾ ਮੇਰੇ ਮਾਈਂਡ ਦੇ ਵਿੱਚ ਇੱਕਦਮ ਸਾਰੀ ਮੈਮਰੀ ਵਾਪਸ ਆ ਗਈ। ਫਿਰ ਮੈਨੂੰ ਪਤਾ ਲੱਗਿਆ ਵੀ ਮੈਂ 500 ਕਿਲੋ ਵਜਨ ਚੱਕ ਲਿਆ। ਸੋ ਇੰਨਾ ਸਟਰੋਂਗ, ਇੰਨਾ ਤਾਕਤਵਰ ਆਪਣਾ ਇਹ ਦਿਮਾਗ ਆ, ਜਿਹੜਾ ਇਨਸਾਨ ਨੂੰ ਉਹ ਵਜਨ ਵੀ ਚੁਕਾ ਦਿੰਦਾ ਜਿਹੜਾ ਤੁਸੀਂ ਨਹੀਂ ਚੱਕ ਸਕਦੇ। ਸੋ ਅਕਸਰ ਹੀ ਆਪਾਂ ਗੱਲ ਕਰੀਦੀ ਆ ਕਿ ਪ੍ਰਮਾਤਮਾ ਨੇ ਇਨਸਾਨ ਦਾ ਸਰੀਰ ਬਹੁਤ ਜ਼ਬਰਦਸਤ ਬਣਾਇਆ। ਜੋ ਬ੍ਰਹਿਮੰਡੇ ਸੋਈ ਪਿੰਡੇ। ਇਹ ਊਈਂ ਥੋੜ੍ਹੀ ਸਾਰਾ ਬ੍ਰਹਿਮੰਡ ਆਪਾਂ ਆਪਣੇ ਸਰੀਰ ਦੇ ਵਿੱਚ ਲਈ ਫਿਰਦੇ ਹਾਂ।
ਇਹ ਬਹੁਤ ਵੱਡੀ ਤਾਕਤ ਆ, ਬਸ ਸਾਨੂੰ ਸਾਡੇ ਸਰੀਰ ਦੀ ਸਮਝ ਹੈ ਨਹੀਂ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਰੱਖੋ ਤੇ ਉਹਦਾ ਨਾਮ ਜਪੋ, ਕਿਉਂਕਿ ਜਦੋਂ ਆਪਾਂ ਉਹਦੇ ਰਾਹ ਤੇ ਤੁਰਦੇ ਹਾਂ, ਮੈਡੀਟੇਸ਼ਨ ਕਰਦੇ ਹਾਂ, ਫਿਰ ਆਪਾਂ ਨੂੰ ਆਪਣੇ ਸਰੀਰ ਦੀ ਆਪਣੇ ਆਪ ਹੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਆ। ਸੋ ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।